ਅੱਜ ਦੇ ਸਮੇਂ ਦੇ ਵਿੱਚ ਸਾਈਬਰ ਸਿਕਿਉਰਿਟੀ ਇੱਕ ਬੜਾ ਇੰਪੋਰਟੈਂਟ ਇਸ਼ੂ ਬਣ ਚੁੱਕਿਆ ਵਰਲਡ ਓਵਰ। ਸਾਈਬਰ ਅਟੈਕਸ ਨੇ ਜਿਹੜੇ, ਉਹ ਬੜੇ ਕਾਮਨ ਹੋ ਚੁੱਕੇ ਨੇ। ਸੋ ਉਸ ਚੀਜ਼ ਨੂੰ ਮੁਸਤੈਦ ਰੱਖਣ ਦੇ ਲਈ ਅਸੀਂ ਇੱਕ Security Operation Centre ਹੈ ਜਿਹੜਾ, ਉਹ ਐਸਟੈਬਲਿਸ਼ ਕਰਨ ਜਾ ਰਹੇ ਹਾਂ, ਜਿਹਦੀ ਕਿ ਅਗਲੇ 5 ਸਾਲਾਂ ਦੇ ਵਿੱਚ ਉਹਨੂੰ ਐਸਟੈਬਲਿਸ਼ ਕਰਨ ਦੀ ਔਰ ਉਹਦੀ ਮੇਨਟੇਨੈਂਸ ਦਾ ਖਰਚਾ ਤਕਰੀਬਨ 42 ਕਰੋੜ ਹੋਏਗਾ। ਮਹਿਜ਼ ਇੱਕ ਦੋ ਸਟੇਟਸ ਦੇ ਵਿੱਚ ਹੀ, ਇਸ ਤੋਂ ਪਹਿਲਾਂ ਪੂਰੇ ਮੁਲਕ ਦੇ ਵਿੱਚ ਹੋਇਆ। ਇਸ ਦੇ ਨਾਲ ਸਾਰੀ ਦੁਨੀਆ ਦੇ ਵਿੱਚੋਂ one of the best IT system as in terms of cyber security ਜੇ ਹੋਏਗਾ ਤਾਂ ਉਹ ਪੰਜਾਬ ਦਾ ਹੋਏਗਾ। ਇਹਦੇ ਵਾਸਤੇ ਅਸੀਂ ਇਨ ਪ੍ਰਿੰਸੀਪਲ ਡਿਸੀਜਨ ਲਿਆ ਕਿ ਇਹ 42 ਕਰੋੜ ਰੁਪਏ ਦੀ ਲਾਗਤ ਦੇ ਨਾਲ ਜੋ ਹੈ ਸੈਂਟਰ ਹੈ, Security Operation Centre ਹੈ ਜਿਹੜਾ ਸਾਈਬਰ ਅਟੈਕਸ ਤੋਂ ਬਚਣ ਦੇ ਲਈ, ਉਹ ਐਸਟੈਬਲਿਸ਼ ਕੀਤਾ ਜਾਏਗਾ। ਅੱਜ ਦੇ ਸਮੇਂ ਦੇ ਵਿੱਚ ਸਾਈਬਰ ਸਿਕਿਉਰਿਟੀ ਇੱਕ ਬੜਾ ਇੰਪੋਰਟੈਂਟ ਇਸ਼ੂ ਬਣ ਚੁੱਕਿਆ ਵਰਲਡ ਓਵਰ। ਸਾਈਬਰ ਅਟੈਕਸ ਨੇ ਜਿਹੜੇ, ਉਹ ਬੜੇ ਕਾਮਨ ਹੋ ਚੁੱਕੇ ਨੇ। ਸੋ ਉਸ ਚੀਜ਼ ਨੂੰ ਮੁਸਤੈਦ ਰੱਖਣ ਦੇ ਲਈ ਅਸੀਂ ਇੱਕ Security Operation Centre ਹੈ ਜਿਹੜਾ, ਉਹ ਐਸਟੈਬਲਿਸ਼ ਕਰਨ ਜਾ ਰਹੇ ਹਾਂ, ਜਿਹਦੀ ਕਿ ਅਗਲੇ 5 ਸਾਲਾਂ ਦੇ ਵਿੱਚ ਉਹਨੂੰ ਐਸਟੈਬਲਿਸ਼ ਕਰਨ ਦੀ ਔਰ ਉਹਦੀ ਮੇਨਟੇਨੈਂਸ ਦਾ ਖਰਚਾ ਤਕਰੀਬਨ 42 ਕਰੋੜ ਹੋਏਗਾ। ਮਹਿਜ਼ ਇੱਕ ਦੋ ਸਟੇਟਸ ਦੇ ਵਿੱਚ ਹੀ, ਇਸ ਤੋਂ ਪਹਿਲਾਂ ਪੂਰੇ ਮੁਲਕ ਦੇ ਵਿੱਚ ਹੋਇਆ। ਇਸ ਦੇ ਨਾਲ ਸਾਰੀ ਦੁਨੀਆ ਦੇ ਵਿੱਚੋਂ one of the best IT system as in terms of cyber security ਜੇ ਹੋਏਗਾ ਤਾਂ ਉਹ ਪੰਜਾਬ ਦਾ ਹੋਏਗਾ। ਇਹਦੇ ਵਾਸਤੇ ਅਸੀਂ ਇਨ ਪ੍ਰਿੰਸੀਪਲ ਡਿਸੀਜਨ ਲਿਆ ਕਿ ਇਹ 42 ਕਰੋੜ ਰੁਪਏ ਦੀ ਲਾਗਤ ਦੇ ਨਾਲ ਜੋ ਹੈ ਸੈਂਟਰ ਹੈ, Security Operation Centre ਹੈ ਜਿਹੜਾ ਸਾਈਬਰ ਅਟੈਕਸ ਤੋਂ ਬਚਣ ਦੇ ਲਈ, ਉਹ ਐਸਟੈਬਲਿਸ਼ ਕੀਤਾ ਜਾਏਗਾ। ਅੱਜ ਦੇ ਸਮੇਂ ਦੇ ਵਿੱਚ ਸਾਈਬਰ ਸਿਕਿਉਰਿਟੀ ਇੱਕ ਬੜਾ ਇੰਪੋਰਟੈਂਟ ਇਸ਼ੂ ਬਣ ਚੁੱਕਿਆ ਵਰਲਡ ਓਵਰ। ਸਾਈਬਰ ਅਟੈਕਸ ਨੇ ਜਿਹੜੇ, ਉਹ ਬੜੇ ਕਾਮਨ ਹੋ ਚੁੱਕੇ ਨੇ। ਸੋ ਉਸ ਚੀਜ਼ ਨੂੰ ਮੁਸਤੈਦ ਰੱਖਣ ਦੇ ਲਈ ਅਸੀਂ ਇੱਕ Security Operation Centre ਹੈ ਜਿਹੜਾ, ਉਹ ਐਸਟੈਬਲਿਸ਼ ਕਰਨ ਜਾ ਰਹੇ ਹਾਂ, ਜਿਹਦੀ ਕਿ ਅਗਲੇ 5 ਸਾਲਾਂ ਦੇ ਵਿੱਚ ਉਹਨੂੰ ਐਸਟੈਬਲਿਸ਼ ਕਰਨ ਦੀ ਔਰ ਉਹਦੀ ਮੇਨਟੇਨੈਂਸ ਦਾ ਖਰਚਾ ਤਕਰੀਬਨ 42 ਕਰੋੜ ਹੋਏਗਾ। ਮਹਿਜ਼ ਇੱਕ ਦੋ ਸਟੇਟਸ ਦੇ ਵਿੱਚ ਹੀ, ਇਸ ਤੋਂ ਪਹਿਲਾਂ ਪੂਰੇ ਮੁਲਕ ਦੇ ਵਿੱਚ ਹੋਇਆ। ਇਸ ਦੇ ਨਾਲ ਸਾਰੀ ਦੁਨੀਆ ਦੇ ਵਿੱਚੋਂ one of the best IT system as in terms of cyber security ਜੇ ਹੋਏਗਾ ਤਾਂ ਉਹ ਪੰਜਾਬ ਦਾ ਹੋਏਗਾ। ਇਹਦੇ ਵਾਸਤੇ ਅਸੀਂ ਇਨ ਪ੍ਰਿੰਸੀਪਲ ਡਿਸੀਜਨ ਲਿਆ ਕਿ ਇਹ 42 ਕਰੋੜ ਰੁਪਏ ਦੀ ਲਾਗਤ ਦੇ ਨਾਲ ਜੋ ਹੈ ਸੈਂਟਰ ਹੈ, Security Operation Centre ਹੈ ਜਿਹੜਾ ਸਾਈਬਰ ਅਟੈਕਸ ਤੋਂ ਬਚਣ ਦੇ ਲਈ, ਉਹ ਐਸਟੈਬਲਿਸ਼ ਕੀਤਾ ਜਾਏਗਾ। ਅੱਜ ਦੇ ਸਮੇਂ ਦੇ ਵਿੱਚ ਸਾਈਬਰ ਸਿਕਿਉਰਿਟੀ ਇੱਕ ਬੜਾ ਇੰਪੋਰਟੈਂਟ ਇਸ਼ੂ ਬਣ ਚੁੱਕਿਆ ਵਰਲਡ ਓਵਰ। ਸਾਈਬਰ ਅਟੈਕਸ ਨੇ ਜਿਹੜੇ ਉਹ ਬੜੇ ਕਾਮਨ ਹੋ ਚੁੱਕੇ ਨੇ। ਸੋ ਉਸ ਚੀਜ਼ ਨੂੰ ਮੁਸਤੈਦ ਰੱਖਣ ਦੇ ਲਈ ਅਸੀਂ ਇੱਕ Security Operation Centre ਹੈ ਜਿਹੜਾ ਉਹ ਐਸਟੈਬਲਿਸ਼ ਕਰਨ ਜਾ ਰਹੇ ਹਾਂ, ਜਿਹਦੀ ਕਿ ਅਗਲੇ 5 ਸਾਲਾਂ ਦੇ ਵਿੱਚ ਉਹਨੂੰ ਐਸਟੈਬਲਿਸ਼ ਕਰਨ ਦੀ ਔਰ ਉਹਦੀ ਮੇਨਟੇਨੈਂਸ ਦਾ ਖਰਚਾ ਤਕਰੀਬਨ 42 ਕਰੋੜ ਹੋਏਗਾ। ਮਹਿਜ਼ ਇੱਕ ਦੋ ਸਟੇਟਸ ਦੇ ਵਿੱਚ ਹੀ, ਇਸ ਤੋਂ ਪਹਿਲਾਂ ਪੂਰੇ ਮੁਲਕ ਦੇ ਵਿੱਚ ਹੋਇਆ। ਇਸ ਦੇ ਨਾਲ ਸਾਰੀ ਦੁਨੀਆ ਦੇ ਵਿੱਚੋਂ one of the best IT system as in terms of cyber security ਜੇ ਹੋਏਗਾ ਤਾਂ ਉਹ ਪੰਜਾਬ ਦਾ ਹੋਏਗਾ। ਇਹਦੇ ਵਾਸਤੇ ਅਸੀਂ ਇਨ ਪ੍ਰਿੰਸੀਪਲ ਡਿਸੀਜਨ ਲਿਆ ਕਿ ਇਹ 42 ਕਰੋੜ ਰੁਪਏ ਦੀ ਲਾਗਤ ਦੇ ਨਾਲ ਜੋ ਹੈ ਸੈਂਟਰ ਹੈ, Security Operation Centre ਹੈ ਜਿਹੜਾ ਸਾਈਬਰ ਅਟੈਕਸ ਤੋਂ ਬਚਣ ਦੇ ਲਈ ਉਹ ਐਸਟੈਬਲਿਸ਼ ਕੀਤਾ ਜਾਏਗਾ।